ਇੱਕ ਗਰੀਬ ਹਫ਼ਤਾ ਪਹਿਲਾਂ ਮੋਗਾ ਦੇ ਲੰਡੇ ਪਿੰਡ ਦੇ ਗੋਪੀ ਤੇ ਚੇਨਾ ਨਾਂ ਦੇ ਵਿਅਕਤੀ, ਜੋ ਆਮ ਆਦਮੀ ਪਾਰਟੀ ਦੇ ਸਥਾਨਕ MC ਕਾਕਾ ਸਿੰਘ ਦੇ ਰਿਸ਼ਤੇਦਾਰ ਲੱਗਦੇ ਹਨ, ਤੇ ਇਸੇ ਪਿੰਡ ਦੇ ਰਹਿਣ ਵਾਲੇ ਪ੍ਰਵੀਨ ਕੁਮਾਰ ਦੇ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਹੈ।
ਸਰ, ਕੀ ਨਾਮ ਹੈ ਜੀ ਤੁਹਾਡਾ?
ਪ੍ਰਵੀਨ ਕੁਮਾਰ ਸਰ।
ਪ੍ਰਵੀਨ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਲੰਡੇ ਕੇ ਜੀ।
ਕੀ ਤੁਹਾਡੇ ਨਾਲ ਵਾਕਿਆ ਕੀ ਹੋਇਆ? ਤੁਹਾਡੇ ਸਿਰ ਤੇ ਵੀ ਟਾਂਕੇ ਲੱਗੇ ਹੋਏ ਆ, ਅੱਖ ਵੀ ਤੁਹਾਡੀ ਲਾਲ ਆ। ਕੀ ਵਾਕਿਆ ਕੀ ਹੋਇਆ ਤੁਹਾਡੇ ਨਾਲ?
ਇਹ ਰਾਤ ਦੀ ਗੱਲ ਸੀ, ਕਾਫੀ ਦਿਨ ਹੋ ਗਏ ਜੀ। ਉਦੋਂ ਪਹਿਲਾਂ ਹੀ ਖੜੇ ਸੀਗੇ, ਪਹਿਲਾਂ ਹੀ ਤਿੰਨ ਚਾਰ ਜਾਣੇ, ਤੇ ਉਹ ਮੁੰਡਾ ਆ ਕੇ ਖੜਿਆ ਜਿਹਦੇ ਨਾਲ ਲੜੇ ਸੀਗੇ। ਉਹ ਕਹਿੰਦਾ ਵੀ ਤੂੰ ਕਿਸੇ ਕੋਲੇ ਕਿਹਾ ਵਾ ਵੀ ਕੁੱਟ ਪਈ ਆ ਮੇਰੇ। ਮੈਂ ਕਿਹਾ ਨਹੀਂ, ਮੂੰਹ ਤੇ ਲਿਆਈ। ਤੇ ਉਹ ਐਂ ਕਰਕੇ ਚਲੋ ਉੱਥੋਂ ਉਹਨੇ ਗਾਲ ਕੱਢੀ ਤੇ ਫਿਰ ਧੱਕਾ ਮਾਰਿਆ ਮੈਨੂੰ, ਤੇ ਇੱਕ ਉਹਦੇ ਨਾਲ ਡਰਾਈਵਰ ਸੀਗਾ JCB ਦਾ, ਉਹਨੇ ਵੀ ਗਲਾਵਾਂ ਫੜ ਲਿਆ ਜੀ। ਚਲੋ ਉੱਦੇ ਹੋਈ ਨਿਬੜੀ। ਫਿਰ ਉਦੋਂ ਬਾਅਦ 'ਚ ਹੋਰ ਕੁਛ ਕਹਿਣ ਲੱਗ ਗਿਆ ਜੀ, ਉਹ ਚੋਰੀ ਕੀਤੀ ਤੁਸੀਂ, ਮੇਰੀ ਬੈਟਰੀਆਂ ਚੱਕੀਆਂ ਆਏ ਆ ਜੋ ਆ। ਫਿਰ ਵਿੱਚ ਹੁਣ ਕੁੜੀ ਦਾ ਇਲਜ਼ਾਮ ਲਾ ਰਿਹਾ, ਉਹ ਬਹੁਤ ਕੁਛ ਕਹਿ ਰਹੇ ਆ ਜੀ ਉਹ।
ਬੰਦਾ ਕੌਣ ਆ, ਕਿੱਥੋਂ ਦਾ ਰਹਿਣ ਵਾਲਾ?
ਉਹ ਗੁਰਪ੍ਰੀਤ ਸਿੰਘ ਸਾਨੂੰ ਬਲਵੀਰ ਸਿੰਘ, ਪਿੰਡ ਲੰਡੇ ਗਈ।
ਮਤਲਬ ਤੁਹਾਡੇ ਲੋਕਲ ਦਾ ਹੀ ਆ?
ਹਾਂਜੀ, ਮਿੱਟੀ ਦਾ ਕੰਮ ਕਰਦੇ ਜੀ।
ਕੀ ਮੁੱਖ ਵਜ੍ਹਾ ਕੀ ਰਹੀ ਹੈ, ਕਿਸ ਗੱਲ ਨੂੰ ਲੈ ਕੇ ਝਗੜਾ ਹੋਇਆ ਤੁਹਾਡਾ?
ਝਗੜਾ ਬਸ ਪੈਸਿਆਂ ਨੂੰ ਲੈ ਕੇ ਜੀ, ਪੈਸੇ ਲੈਣੇ ਆ, ਉਹ ਤੋਂ ਕੰਮ ਕੀਤਾ ਸੀਗਾ, ਉਹਦੇ ਕਰਕੇ ਹੋਈ ਹੈ ਜੀ।
ਕਿਸ ਚੀਜ਼ ਦਾ ਕੰਮ ਸੀ ਉਹਨਾਂ ਦਾ?
ਉਹਨਾਂ ਦਾ ਮਿੱਟੀ ਦਾ ਜੀ, ਡਰਾਈਵਰੀ ਕਰਦਾ ਜੀ ਉਹਨਾਂ ਦੇ ਟਰੈਕਟਰ ਤੇ ਮੈਂ ਜੀ।
ਅੱਛਾ।
ਹਾਂਜੀ।
ਤੇ ਕਿੰਨੇ ਪੈਸੇ ਸੀ ਤੁਹਾਡੇ ਉਹਨਾਂ ਵੱਲ?
ਉਹਨਾਂ ਨਾਲ 50,000 ਰੁਪਈਆ ਸੀਗਾ ਜੀ।
ਤੇ ਜਦੋਂ ਤੁਸੀਂ ਪੈਸੇ ਮੰਗੇ, ਕੀ ਜਵਾਬ ਸੀ ਉਹਨਾਂ ਦਾ?
ਉਹ ਬਸ ਗਾਲਾਂ ਕੱਢਣ ਲੱਗ ਗਿਆ ਉੱਥੋਂ, ਬਸ ਲੜਾਈ ਵੱਧ ਗਈ ਬਾਅਦ ਚੋਂ ਜੀ, ਕਹਿੰਦਾ ਨਹੀਂ ਦੇਣੇ ਮੈਂ।
ਤੇ ਤੁਸੀਂ ਇਕੱਲੇ ਗਏ ਸੀ, ਤੁਹਾਡੇ ਨਾਲ ਕੋਈ ਗਿਆ ਸੀ?
ਮੈਂ ਸੀਗਾ ਜੀ, ਇੱਕ ਮੁੰਡਾ ਹੋਰ ਸੀਗਾ।
ਠੀਕ ਹੈ।
ਪਹਿਲਾਂ ਮੈਂ ਇਕੱਲਾ ਹੀ ਗਿਆ ਸੀਗਾ, ਬਾਅਦ 'ਚੋਂ ਉਹ ਲੜ ਪਏ ਸੀਗੇ, ਫਿਰ ਮੈਂ ਫੋਨ ਲਾਇਆ ਮੁੰਡੇ ਨੂੰ ਤੇ ਫਿਰ ਅਸੀਂ ਦੋ ਜਾਣੇ ਸੀ ਬਾਅਦ ਚੋਂ।
ਤੇ ਫਿਰ ਕੁੱਟਮਾਰ ਦੀ ਕੀ ਵਜ੍ਹਾ ਬਣੀ? ਕੀ ਇਹੋ ਜਿਹੀ ਕਿਹੜੀ ਨੌਬਤ ਆ ਗਈ ਜਿਹਦੇ ਨਾਲ ਬਈ ਇੱਕ ਦੂਜੇ ਨਾਲ ਲੜਾਈ ਕਰਨੀ ਪੈ ਗਈ? ਕਿੰਨੇ ਜਾਣੇ ਸੀ ਤੁਸੀਂ ਤੇ ਕਿੰਨੇ ਜਾਣੇ ਸੀਗੇ ਉਹ?
ਅਸੀਂ ਦੋ ਜਾਣੇ ਸੀਗੇ ਜੀ। ਅਸੀਂ ਚਲੋ ਘਰੇ ਆ ਗਏ ਸੀ ਵਾਪਸ, ਮੁੜ ਕੇ ਫੇਰ ਉੱਥੇ ਸਾਨੂੰ ਗਾਲਾਂ ਗੂਲਾਂ ਕੱਢੀਆਂ ਉਹਨਾਂ ਨੇ, ਲੱਫੜ ਵੀ ਮਾਰੇ ਉੱਥੇ, ਡੈਰੀ ਪੈਂਦੀ ਸਾਡੇ ਤੇ ਡੈਰੀ ਤੇ। ਤੇ ਮੁੜ ਕੇ ਫਿਰ ਘਰੇ ਆ ਗਏ, ਘਰੇ ਚੜ੍ਹ ਕੇ ਆਏ ਸੀਗੇ 30-40 ਜਾਣੇ ਜੀ ਉਹ।
ਘਰੇ ਕੁੱਟ ਕੇ ਗਏ ਤੁਹਾਨੂੰ?
ਹਾਂਜੀ।
ਤੇ ਜਦੋਂ ਲੜਾਈ ਹੋਈ, ਘਰੇ ਕੌਣ ਕੌਣ ਮੌਜੂਦ ਸੀਗਾ?
ਘਰੇ ਮੇਰੇ ਆਪਣੇ ਫਰੈਂਡ ਕੇ ਘਰੇ ਉੱਧਰ ਚੜ੍ਹ ਕੇ ਆਏ ਸੀਗੇ ਤੇ ਘਰੇ ਮੰਮੀ ਸੀਗੇ ਮੇਰੇ।
ਤੇ ਕੀ ਹਥਿਆਰ ਸੀ, ਕੌਣ ਕੌਣ ਸੀ, ਕਿੰਨੇ ਬੰਦੇ ਸੀਗੇ?
ਉਹਨਾਂ ਕੋਲੇ ਕਿਰਪਾਨਾਂ ਸੀਗੀਆਂ ਜੀ, ਖੰਡੇ ਸੀਗੇ।
ਤੇ ਕਿੰਨੇ ਬੰਦੇ ਸੀਗੇ, ਕੁੱਲ ਕਿੰਨੇ ਬੰਦੇ ਸੀ ਉੱਥੇ ਜਿਨ੍ਹਾਂ ਨੇ ਤੁਹਾਡੇ ਤੇ ਵਾਰ ਕੀਤਾ ਜਾਂ ਤੁਹਾਡੇ ਹੋਰ ਕਿਸੇ ਤੇ ਵੀ ਕੀਤਾ ਹੋਵੇ?
ਅਸੀਂ ਬੰਦੇ ਦਾ ਜੀ ਉਹ ਸੀਗੇ 35-40 ਸੀਗੇ, ਪਰ ਤਿੰਨ ਚਾਰ ਜਣਿਆਂ ਨੇ ਮੇਰੇ ਮਾਰੀਆਂ ਵਾ, ਤਿੰਨ ਚਾਰ ਜਣਿਆਂ ਉਹਨਾਂ ਦੇ ਮਾਰੀਆਂ ਜੀ।
ਜਾਣਦੇ ਹੋ ਬੰਦੇ ਕੌਣ ਆ, ਕਿੱਥੋਂ ਦੇ ਆ?
ਹਾਂਜੀ, ਲੰਡੇ ਕਿਆਂ ਦੇ ਹੀ ਆ ਜੀ।
ਸਾਰੇ ਮੁੰਡੇ ਉੱਥੋਂ ਦੇ ਹੀ ਆ?
ਨਹੀਂ ਜੀ, ਇੱਕ ਮੁੰਡਾ ਮੋਗੇ ਦਾ ਵਾ ਜੀ, ਤਿੰਨ ਲੰਡੇ ਕਿਆਂ ਦੇ ਜੀ। ਇੱਕ ਬਾਹਰ ਦਾ ਗਾਲਬ ਦਾ ਜੀ, ਡਰਾਈਵਰ ਆ JCB ਦਾ, ਇੱਕ ਗੁਰਪ੍ਰੀਤ ਸਿੰਘ ਆ ਜੀ, ਇੱਕ ਅਮਨਦੀਪ ਸਿੰਘ ਮੋਗੇ ਦਾ ਜੀ, ਤੇ ਇੱਕ ਬੱਚੀ ਆ ਡਰਾਈਵਰ ਉਹਦਾ ਜੀ, JCB ਦਾ ਜੀ।
ਤੇ ਜਦੋਂ ਕੁੱਟਮਾਰ ਕੀਤੀ, ਰਾਤ ਦਾ ਕਦੋਂ ਦਾ ਸਮਾਂ ਸੀ, ਕਿੰਨੀ ਤਰੀਕ ਨੂੰ ਤੁਹਾਡੀ ਲੜਾਈ ਹੋਈ ਹੈ?
17 ਤਰੀਕ ਨੂੰ ਹੋਈ ਆ ਲੜਾਈ ਜੀ, ਰਾਤ ਦਾ ਟਾਈਮ ਸੀਗਾ ਜੀ, 9 ਕੁ ਵਜੇ ਦਾ ਕਰੀਬ।
ਤੇ ਕੀ ਸੱਟਾਂ ਕੀ ਵੱਜੀਆਂ ਤੁਹਾਡੇ ਫਿਰ?
ਸੱਟਾਂ ਸਰ ਟਾਂਕੇ ਲੱਗੇ ਆ ਸਿਰ 'ਚ, ਤੁਹਾਨੂੰ ਮੈਂ ਦਿਖਾਏ ਸੀਗੇ, ਅਤੇ ਅੱਖ 'ਤੇ ਵੱਜੇ, ਅੱਖ ਤਾਂ ਅੱਜ ਖੁੱਲ੍ਹੀ ਹੋਈ ਆ, ਪਹਿਲਾਂ ਤਾਂ ਜਮਾਂ ਹੀ ਬੰਦ ਸੀਗੀ, ਉੱਦੇ ਦੀਂਹਦਾ ਨਹੀਂ ਸੀਗਾ। ਸਿਟੀ ਸਕੈਨ ਹੋਈ ਆ ਸਿਰ ਦੀ, ਉਹ ਥੋੜ੍ਹੀ ਪ੍ਰੋਬਲਮ ਆਈ ਆ ਸਿਰ ਦੇ ਵਿੱਚ।
ਕੀ ਲੱਗਦਾ ਹੁਣ ਪੁਲਿਸ ਵੱਲੋਂ ਉਹ ਤੋਂ ਬਾਅਦ ਬਿਆਨ ਲਿੱਤੇ ਗਏ ਆ, ਕੀ ਭਰੋਸਾ ਦਵਾਇਆ ਗਿਆ ਪੁਲਿਸ ਵੱਲੋਂ?
ਨਹੀਂ ਜੀ, ਇੱਕ ਵਾਰੀ ਬਿਆਨ ਲਿੱਤੇ ਗਏ, ਉਹ ਤੋਂ ਬਾਅਦ 'ਚ ਕੋਈ ਨਹੀਂ ਕਾਰਵਾਈ ਹਜੇ ਤੱਕ ਹੋਈ ਜੀ।
ਕੀ ਲੱਗਦਾ ਕਿ ਕਾਹਤੋਂ ਨਹੀਂ ਕਾਰਵਾਈ ਹੋ ਰਹੀ, ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ ਜੀ, ਕਾਰਵਾਈ ਹੋਣੀ ਚਾਹੀਦੀ ਆ, ਮੁਲਾਜ਼ਮ ਉਹਨਾਂ ਦੇ ਘਰੇ ਜਾਣ, ਉਹਨੂੰ ਚੱਕਣ, ਵੀ ਅਗਾਂਹ ਨੂੰ ਹੋਰ ਕਿਸੇ ਨਾਲ ਐਂ ਨਾ ਕਰਨ ਇੱਦਾਂ ਜੀ।
ਤੇ ਤੁਹਾਨੂੰ ਕੀ ਲੱਗਦਾ ਪੁਲਿਸ ਵੱਲੋਂ ਕਿ ਕਾਰਵਾਈ ਕਾਹਤੋਂ ਨਹੀਂ ਕੀਤੀ ਜਾ ਰਹੀ, ਕਿਉਂ ਢਿੱਲ ਵਰਤੀ ਜਾ ਰਹੀ ਹੈ, ਜਿਸ ਤਰ੍ਹਾਂ ਕਿ ਮੈਨੂੰ ਲੱਗਦਾ 10 ਤੋਂ 12 ਦਿਨ ਹੋ ਚੁੱਕੇ ਆ?
ਇਹ ਤਾਂ ਉਹਨਾਂ ਨੂੰ ਹੀ ਪਤਾ ਜੀ ਹੁਣ ਕਾਹਤੋਂ ਨਹੀਂ।
ਕੀ ਨਾਮ ਹੈ ਜੀ ਤੁਹਾਡਾ?
ਮਨਪ੍ਰੀਤ ਸਿੰਘ ਜੀ ਉਰਫ ਗੋਰਾ।
ਮਨਪ੍ਰੀਤ, ਤੁਹਾਡੇ ਸੱਟਾਂ ਵੱਜੀਆਂ, ਦੇਖਿਆ ਕਾਫੀ ਗੁੱਝੀਆਂ ਸੱਟਾਂ ਵੱਜੀਆਂ ਹੋਈਆਂ, ਕੀ ਗੱਲਬਾਤ ਹੋਈ ਹੈ, ਕੀ ਵਾਰਦਾਤ ਹੋਈ ਤੁਹਾਡੇ ਨਾਲ?
ਹਾਂਜੀ ਹਾਂਜੀ। ਇਹ ਨਾ ਮੁੰਡਾ ਸੀਗਾ ਜੀ ਆਪਣਾ ਪ੍ਰਵੀਨ, ਉਹਦੇ ਨਾਲ ਬੋਲੇ ਬਾਲੇ ਸੀ ਤੇ ਉਹਨੇ ਚੱਲ ਮੇਰੇ ਭਰਾ ਨੂੰ ਸੱਦ ਲਿਆ।
ਪ੍ਰਵੀਨ ਕੌਣ ਹੈ?
ਪ੍ਰਵੀਨ ਆਪਣਾ ਮੇਰੇ ਭਰਾ ਦਾ ਯਾਰ ਦੋਸਤ ਹੀ ਆ, ਤੇ ਉਹਨੇ ਚਲੋ ਸੱਦ ਲਿਆ ਉਹਨੂੰ ਤੇ ਉਹ ਚਲੇ ਗਏ।
ਠੀਕ ਹੈ।
ਤੇ ਜਿਹੜਾ ਚੈਣੀ ਆ ਕਾਕੇ ਦਾ ਭਰਾ, ਉਹਨੇ ਮੇਰੇ ਭਰਾ ਦੇ ਮਾਰੀ ਚਪੇੜ, ਤੇ ਕਾਕੇ MC ਦਾ ਭਰਾ ਜਿਹੜਾ, ਉਹਨੇ ਮਾਰੀ ਚਪੇੜ, ਉਹ ਸਾਡੇ ਘਰ ਕੋਲੇ ਆ ਗਏ ਤੇ ਚਲੋ ਰਾਤ ਨੂੰ ਇਹ ਝਗੜ ਪਏ, ਲੜ ਪਏ ਉਹਨਾਂ ਨਾਲ।
ਹੂੰ ਹੂੰ
ਉਹਨਾਂ ਨੇ ਪ੍ਰਵੀਨ ਦੇ ਵੀ ਸੱਟਾਂ ਸੁੱਟਾਂ ਰਾਤ ਨੂੰ ਮਾਰੀਆਂ ਤੇ ਚੱਲ ਬੋਲੇ। ਤੇ ਮੈਂ ਈ ਰਿਕਸ਼ਾ ਚਲਾਉਣਾ ਬਾਹੂਬਲੀ, ਤੇ ਮੈਂ ਆਪਦੇ ਉਹ ਪਲਾਟ ਦੇ ਵਿੱਚ, ਸਾਡਾ ਘਰ ਇੱਕ ਆ ਵਾ ਤੇ ਇੱਕ ਦੂਜਾ ਘਰ ਆ ਪਾਰਕ ਵਾਲੀ ਸਾਈਡ ਤੇ, ਮੈਂ ਉੱਥੇ ਈ ਰਿਕਸ਼ਾ ਆਪਦਾ ਖੜਾ ਕੇ ਤੁਰਿਆ ਹੁੰਦਾ ਸੀਗਾ, ਨੰਬਰਦਾਰ ਦੇ ਘਰ ਕੋਲੇ ਆ ਗਿਆ ਸੀ ਤੇ ਚੈਣੀ ਜਿਹੜਾ ਕਾਕੇ ਦਾ ਭਰਾ ਵਾ 40-50 ਬੰਦੇ ਲੈ ਕੇ ਆ ਗਿਆ। ਤੇ ਜਾਣੀ ਦੀ ਇੱਥੋਂ ਪਿੰਡੋਂ ਸੀਗੇ 5-6 ਜਣੇ ਜਿਨ੍ਹਾਂ ਦੀ ਮੈਂ ਪਹਿਚਾਣ ਕਰ ਸਕਿਆ, ਬਾਕੀ ਅਣਪਛਾਤੇ ਸੀਗੇ। ਤੇ
ਕੀ ਮੁੱਖ ਵਜ੍ਹਾ ਕੀ ਰਹੀ ਹੈ ਉਹ ਲੜਾਈ ਦੀ?
ਇਹਨੇ ਗੋਪੀ ਤੋਂ ਪੈਸੇ ਪੂਸੇ ਲੈਣੇ ਸੀਗੇ ਪ੍ਰਵੀਨ ਨੇ, ਤੇ ਗੋਪੀ ਤੋਂ ਪੈਸੇ ਲੈਣੇ ਸੀਗੇ ਤੇ ਉਹ ਗੋਪੀ ਦੇ ਨਾਲ ਇਹ ਬਹਿਸ ਬੂਸ ਕਰਦਾ ਪਿਆ ਸੀਗਾ।
ਠੀਕ ਹੈ।
ਤੇ ਉਹ ਚੈਣੀ ਦੀ ਡੈਰੀ ਸੀਗੀ ਉੱਥੇ, ਤੇ ਚੈਣੀ ਵਿੱਚ ਐਵੇਂ ਗੁੰਡਾਗਰਦੀ ਕੀ ਹੰਕਾਰ ਕਰਦੇ ਆ ਵੀ ਅਸੀਂ MC ਆ, ਸਾਡੇ ਕੋਲੇ ਪਾਵਰ ਆ, ਬਈ ਸਾਰਾ ਜਾਣੀ ਦੀ ਆਪਦੇ ਭਰਾ ਦੀ ਸ਼ਹਿ ਤੇ ਰੋਹਬ ਵਿਖਾਉਂਦਾ ਰਹਿੰਦਾ ਵਾ, ਹਰ ਇੱਕ ਬੰਦੇ ਨੂੰ ਮਾੜਾ ਬੋਲਦਾ ਵਾ। ਤੇ ਉਹ ਐਵੇਂ ਵਿੱਚ ਚੈਣੀ ਦੀ ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਸੀਗੀ ਵਿੱਚ।
ਜਦੋਂ ਤੁਸੀਂ ਪਹੁੰਚੇ ਉੱਥੇ ਕੀ ਹਾਲਾਤ ਸੀ ਉੱਥੇ?
ਉੱਥੇ ਚੈਣੀ ਬਹੁਤ ਜ਼ਿਆਦਾ ਬੰਦੇ ਬੁੰਦੇ ਇਕੱਠੇ ਕਰੀ ਫਿਰਦਾ ਸੀਗਾ।
ਟੋਟਲ ਕਿੰਨੇ ਬੰਦੇ ਸੀ?
40-50 ਜਾਣੇ ਸੀਗੇ ਉਦੋਂ ਵੀ।
ਕਾਹਦੇ ਤੇ ਆਏ ਸੀ ਕੋਈ?
ਇੱਕ ਤਾਂ ਅਲਟੋ ਕਾਰ ਸੀਗੀ, ਮੋਟਰਸਾਈਕਲ ਸੀਗੇ ਤੇ ਬਾਕੀ ਹੋਰ ਸੀਗੇ ਨਾਲ ਤੁਰੇ ਆਉਂਦੇ ਸੀਗੇ।
ਲੜਾਈ ਕਿਹੜੀ ਜਗ੍ਹਾ ਤੇ ਹੋਈ ਹੈ?
ਆਪਣੇ ਇੱਧਰ ਪਾਰਕ ਕੋਲੇ ਹੋਈ ਆ ਜੀ।
ਨਹੀਂ, ਪਿੰਡ ਦੇ ਵਿੱਚ ਹੋਈ ਹੈ? ਪਿੰਡ ਦੇ ਬਾਹਰ?
ਪਿੰਡ ਦੇ ਵਿੱਚ ਹੀ ਆ, ਪਿੰਡ ਦੇ ਵਿੱਚ ਹੀ, ਇੱਥੋਂ ਥੋੜੀ ਦੂਰ ਹੀ ਆ, 2-2.5 ਕਿੱਲੇ ਦੂਰ ਆ ਇੱਥੋਂ ਮੇਰੇ ਘਰ ਤੋਂ।
ਕੀ ਕੀ ਹਥਿਆਰ ਸੀ ਉਹਨਾਂ ਕੋਲੇ?
ਖੰਡੇ ਕਿਰਪਾਨਾਂ ਸੀਗੇ, ਆਹ ਡਾਂਗਾ ਡੂੰਗਾ ਸੀਗੀਆਂ ਇੱਟਾਂ ਰੋੜੇ ਵੀ ਮੇਰੇ ਮਾਰੇ ਆ।
ਪ੍ਰਵੀਨ ਦਾ ਤਾਂ ਇਹ ਕਹਿਣਾ ਕਿ ਮੈਂ ਉਹਨਾਂ ਕੋਲ ਆਪਦਾ ਜਿਹੜਾ ਹੱਕ ਆ, ਆਪਦੇ ਪੈਸੇ ਲੈਣੇ ਸੀ, ਉਸ ਨੂੰ ਲੈ ਕੇ ਕੋਈ ਸੱਚਾਈ ਹੈ ਇਹਦੇ ਵਿੱਚ? ਕਿ ਵਾਕਈ ਇਹ ਗੱਲਬਾਤ ਹੈ ਜਾਂ ਕੁਝ ਹੋਰ ਹੈ?
ਨਹੀਂ, ਇਹੀ ਗੱਲ ਆ ਜੀ ਕਿ ਪੈਸੇ ਧੇਲੇ ਸੀਗੇ, ਉਹਦਾ ਵਿੱਚ ਐਵੇਂ ਵਿੱਚ ਚੈਣੀ ਤਾਂ ਬੋਲਿਆ ਵਾ।
ਫਿਰ ਤੁਹਾਡੇ ਨਾਲ ਕਿਵੇਂ ਸੰਬੰਧ ਬਣਿਆ ਵੀ ਤੁਹਾਨੂੰ ਵੀ ਉਹ ਕੁੱਟ ਕੇ ਗਏ ਆ, ਤੁਹਾਡੇ ਵੀ ਸੱਟਾਂ ਵੱਜੀਆਂ?
ਜਾਣੀ ਦੀ ਕਿ ਮੇਰੇ ਭਰਾ ਨਾਲ ਹੋਈ ਸੀਗੀ, ਪ੍ਰਵੀਨ ਨੂੰ ਮੇਰੇ ਭਰਾ ਨੇ ਸੱਦਿਆ ਸੀ, ਭਰਾ ਨੂੰ ਸੱਦਿਆ ਸੀ ਪ੍ਰਵੀਨ ਨੇ, ਤੇ ਉਹ ਭਰਾ ਦੇ ਮੇਰੇ ਤੇ ਚੈਣੀ ਨੇ ਪਹਿਲੋਂ ਚਪੇੜਾ ਮਾਰਿਆ। ਅੱਜ ਕੱਲ੍ਹ ਕਿਹੜਾ ਚਪੇੜੇ ਕਿਸੇ ਤੋਂ ਖਾਂਦਾ ਵਾ? ਤੇ ਆਹ ਗੱਲ ਹੋਈ, ਅਸੀਂ ਚੱਲ ਉਹਨੂੰ ਘਰੇ ਲੈ ਕੇ ਆ ਗਏ ਤੇ ਚੈਣੀ ਫੇਰ ਸਾਡੇ ਇੱਥੇ ਘਰ ਕੋਲੇ ਆਇਆ 40-50 ਜਾਣੇ ਲੈ ਕੇ, ਨਾਲੇ ਸਾਨੂੰ ਕੁੱਟ ਨਾਲ ਤੇ ਮੇਰੀ ਮੰਮੀ ਨੂੰ ਧੱਕੇ ਧੁੱਕੇ ਮਾਰ ਕੇ ਗਿਆ ਵਾ। ਕੈਂਸਰ ਦੀ ਮਰੀਜ਼ ਆ ਮੇਰੀ ਮੰਮੀ।
ਅੱਛਾ।
ਹਾਂਜੀ।
ਤੇ ਕੀ ਲੱਗਦਾ ਕਿ ਹੁਣ ਤੁਹਾਡੇ ਨਾਲ ਜਿਹੜੀ ਵਾਰਦਾਤ ਹੋਈ ਹੈ, ਹੁਣ ਡਾਕਟਰ ਕੀ ਕਹਿੰਦੇ ਆ ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ ਉਹਨਾਂ ਦੇ।
ਕੀ ਲੱਗਦਾ ਕਿਉਂ ਨਹੀਂ ਕਾਰਵਾਈ ਹੋ ਰਹੀ?
ਕਾਰਵਾਈ ਕੀ, ਰਾਜਨੀਤੀ ਆਮ ਆਦਮੀ ਪਾਰਟੀ ਦਾ ਹਵਾ MC ਆ ਕਾਕਾ ਜੀ।
ਮਤਲਬ ਤੁਹਾਨੂੰ ਲੱਗਦਾ ਤਾਂ ਕਰਕੇ ਨਹੀਂ ਤੁਹਾਡੀ ਸੁਣਵਾਈ ਹੋ ਰਹੀ?
ਹਾਂਜੀ, ਸਾਡੀ ਤਾਂ ਨਹੀਂ ਸੁਣਵਾਈ ਹੁੰਦੀ ਪਈ ਜੀ।
ਪਰ ਆਪਣਾ ਭਗਵੰਤ ਸਿੰਘ ਮਾਨ ਤਾਂ ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ।
ਕੋਈ ਆਮ ਊਮ ਲੋਕਾਂ ਦੀ ਨਹੀਂ ਜੀ, ਤਕੜਿਆਂ ਦੀ ਆ ਸਰਕਾਰ ਇਹ ਤਾਂ।
ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਜੀ।
ਕਰ ਰਹੇ ਕਾਰਵਾਈ ਜੀ।
ਨਹੀਂ ਕੋਈ ਸਾਡੇ ਨਾ ਕੋਈ ਬੰਦਾ ਆਇਆ, ਨਾ ਕੋਈ ਪੁਲਿਸ ਆਈ, ਨਾ ਕੋਈ ਡਾਕਟਰ ਨੇ ਆ ਕੇ ਪੁੱਛਿਆ ਸਾਨੂੰ ਵੀ ਡਾਕਟਰ ਹੀ ਪੁੱਛ ਲਏ ਕੋਈ ਵੀ ਤੇਰੇ ਪੱਟੀ ਕਰ ਦਿੰਦੇ ਜਾਂ ਉਹ ਕਰ ਦੇਣਾ।
ਜਦੋਂ ਹਸਪੀਟਲ ਗਏ ਤਾਂ ਕੋਈ ਸੁਣਵਾਈ ਨਹੀਂ ਕੀਤੀ ਗਈ?
ਨਾ ਜੀ ਨਾ, ਜਮਾਂ ਹੀ ਨਹੀਂ। ਕੇਰਾਂ ਲੈ ਗਏ, ਐਕਸਰੇ ਕਰਾ ਲਏ, ਉਹ ਐਕਸਰੇ ਹੀ ਚੱਕ ਕੇ ਗੁੰਮ ਕਰਤੇ, ਪਤਾ ਨਹੀਂ ਪਾਸੇ ਆਸੇ ਕਰਤੇ ਇਹਨਾਂ ਨੇ, ਉਹ ਵੀ ਹੈ ਨਹੀਂ ਸੀ। ਫਿਰ ਆ ਜਿਹੜੇ ਚੂੜੇ ਚੜਾਮਾ ਦੱਸਿਆ ਇਹਨਾਂ ਨੇ ਸਾਨੂੰ ਵੀ ਚੂੜਿਆਂ ਦੇ ਆ ਗਏ ਆ ਜੀ, ਚੂੜੇ ਆਓ ਇੱਧਰ ਬਣਾਉਂਦੇ ਆ ਚੂੜੇ ਤੁਹਾਨੂੰ ਮਿਲਾਂਗੇ।
ਕੌਣ ਬੋਲਿਆ ਇਹ?
ਇਹ ਦੂਜਾ ਆਹ ਚੈਣੀ।
ਚੈਣੀ ਕੌਣ ਆ?
ਚੈਣੀ ਕਾਕੇ MC ਦਾ ਭਰਾ।
ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ?
ਉਹਨੇ ਲੜਾਈ ਉਹਦੇ ਨਾਲ, ਚੈਣੀ ਨਾਲ ਹੀ।
ਅੱਛਾ, ਉਹਦੇ ਨਾਲ ਹੀ ਲੜਾਈ ਹੈ।
ਹਾਂਜੀ, ਚੈਣੀ ਨਾਲ ਲੜਾਈ ਹੈ। ਚੈਣੀ ਇੱਥੇ ਆ ਕੇ ਗਾਲਾਂ ਕੱਢ ਕੇ ਗਿਆ ਹੈ, ਚੂੜਿਓ ਨਿਕਲੋ ਬਾਹਰ, ਫਲਾਣੇ ਨਿਕਲੋ। ਬੰਦੇ ਬਾਹਲੇ ਸੀਗੇ ਰਾਤ ਨੂੰ। ਤੜਕੇ ਨੂੰ ਫੇਰ ਇਹ ਮੇਰੇ ਭਤੀਜੇ ਨੂੰ ਕਿਹਾ ਉਧਰ, ਚੂੜਿਆ ਤੇਰੇ ਨਾਲ ਕਰਦਾ ਗੱਲ, ਕਹਿੰਦਾ ਤੈਨੂੰ ਹੀ ਦੱਸਦਾ ਮੱਤ। ਪਹਿਲਾਂ ਲੱਫੜ ਉਹਨੇ ਮਾਰਿਆ ਚੈਣੀ ਨੇ ਇਹਦੇ, ਜੋ 50 ਬੰਦੇ ਲਿਆਏ, ਇਕੱਲਾ ਸੀਗਾ।
ਜੇ ਅਗਰ ਸੁਣਵਾਈ ਨਹੀਂ ਕੀਤੀ ਜਾਂਦੀ ਤਾਂ ਫਿਰ ਤੁਸੀਂ ਅੱਗੇ ਕੀ ਕਾਰਵਾਈ ਕਰਦੇ ਹੋ?
ਹਾਂ, ਕਾਰਵਾਈ ਕਰਾਂਗੇ ਜੀ। ਅਸੀਂ ਤਾਂ ਜਿੱਥੋਂ ਤੱਕ ਗਏ, ਸਾਨੂੰ ਤਾਂ ਕਹਿੰਦੇ ਹਲੇ, ਅਸੀਂ ਕਹਿੰਦੇ ਚੱਲ ਵੇਖ ਲਈਏ। ਸਾਨੂੰ ਤਾਂ ਸਾਰਾ ਵਿਹੜਾ ਕਹਿੰਦਾ ਚਲੋ ਆਪਾਂ ਧਰਨੇ ਲਾਉਂਦੇ ਆ, ਕਿਉਂ ਵੀ ਧਰਨੇ ਲਾਉਂਦੇ ਆ ਵਿਹੜਾ ਕਹਿੰਦਾ ਸਾਰਾ ਇਹਦਾ ਲਈ। ਅਸੀਂ ਕਹਿੰਦੇ ਚੱਲ ਸੋਚ ਲਈਏ।
ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੀਲਾ ਰਾਣੀ ਜੀ।
ਤੇ ਮੁੰਡੇ ਦੇ ਕੀ ਲੱਗਦੇ ਹੋ ਤੁਸੀਂ?
ਮੈਂ ਮੰਮੀ ਲੱਗਦੀ ਹਾਂ ਮੁੰਡੇ ਦੀ।
ਮੁੰਡਾ ਦੱਸ ਰਿਹਾ ਕਿ ਮੁੰਡੇ ਨਾਲ ਜਿਹੜੀ ਵਾਰਦਾਤ ਹੋਈ ਆ, ਉਹਦੇ ਨਾਲ ਕੁੱਟਮਾਰ ਕੀਤੀ ਗਈ ਹੈ, ਉਸ ਨੂੰ ਲੈ ਕੇ ਕਾਫੀ ਸੱਟਾਂ ਵੀ ਵੱਜੀਆਂ।
ਹਾਂਜੀ।
ਕੀ ਕਹਾਣੀ ਕੀ ਹੈ, ਕੀ ਮਾਮਲਾ ਬਣਿਆ ਕਿ ਜਿਸ ਨਾਲ ਮੁੰਡੇ ਦੇ ਇੰਨੀਆਂ ਗੁੱਝੀਆਂ ਸੱਟਾਂ ਮਾਰੀਆਂ ਗਈਆਂ?
ਇੰਨੇ ਗੁੱਜੀ ਸੱਟਾ, ਸਾਰੀ ਜ਼ਿੰਦਗੀ ਉਹਨਾਂ ਨਾਲ ਹੀ ਰਹਿੰਦਾ ਸੀਗਾ, ਨਿੱਕਾਪਣ ਉਹਨਾਂ ਦੇ ਘਰ ਦਾ ਜਨਮ ਇਹਦਾ, ਅਸੀਂ ਇਕੱਠੇ ਰਹਿੰਦੇ ਸੀ। ਇਹ ਮੈਨੂੰ ਪਤਾ ਨਹੀਂ ਸੀ ਵੀ ਇੰਨੀ ਇਹ ਬੰਦੇ ਲੈ ਕੇ ਮਾਰ ਦੂਗਾ। ਮੈਨੂੰ ਇਹ ਵਿਸ਼ਵਾਸ ਸੀ ਚੱਲ ਕੋਈ ਗੱਲ ਹੋ ਗਈ ਤਾਂ ਮੈਨੂੰ ਦੱਸਣਗੇ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਮੇਰੇ ਕੋਲ, ਸਿੱਧੇ ਬੰਦੇ ਲੈ ਕੇ ਹੀ। ਮੈਨੂੰ ਤਾਂ ਬਾਅਦ ਚ ਫੋਨ ਆਇਆ ਜਦੋਂ ਮਾਰ ਮੂਰ ਤੇ ਉਹਨਾਂ ਨੇ ਆਪਦੇ ਘਰੇ ਲਕੋ ਲਿਆ। ਉਹ ਕਹਿੰਦੇ ਜਾ ਕੇ ਨਹੀਂ, ਕਹਿੰਦੇ ਕੱਢੋ ਬਾਹਰ ਇਹਨੂੰ, ਪ੍ਰਵੀਨ ਨੂੰ ਕੱਢੋ। ਸੱਟਾਂ ਵੀ ਮਾਰ ਕੇ ਕਹਿੰਦੇ ਕੱਢੋ ਬਾਹਰ, ਇਹਦੀ ਪੱਗ ਸਾਰੀ ਰੋਲਤੀ।
ਕੀ ਲੱਗਦਾ ਕਿ ਕਾਹਤੋਂ ਹੋਈ ਹੈ ਲੜਾਈ? ਕੋਈ ਮਾਮਲਾ ਸਮਝ ਲੱਗਾ ਕਿ ਕਾਹਤੋਂ ਮਤਲਬ?
ਸਾਨੂੰ ਤਾਂ ਕੋਈ ਗੱਲ ਪੁਰਾਣੀ ਹੋ ਗਈ, ਉਹ ਗੱਲ ਨਿਬੜੀ ਸੀਗੀ। ਆ ਪੈਸੇ ਲੈਣੇ ਸੀਗੇ, ਮੈਂ ਵੀ ਕਿਹਾ, ਮੈਂ ਕਿਹਾ, ਗੋਪੀ ਪੈਸੇ ਦੇ ਦਿਓ। ਕਹਿੰਦੇ ਕਾਹਦੇ ਪੈਸੇ? ਉਹ ਇਹ ਹੋ ਗਏ ਦੋ ਸਾਲ ਤੋਂ ਉੱਪਰ ਹੋ ਗਏ, 2-3 ਸਾਲ। ਕਹਿੰਦੇ ਕਾਹਦੇ ਪੈਸੇ? ਕਹਿੰਦੇ, ਮੈਂ ਕਿਹਾ ਤੇਰੇ ਕੰਮ ਕੀਤਾ ਪਹਿਲੇ। ਮੈਨੂੰ ਕਹਿੰਦਾ ਦੇ ਦੇ। ਮੈਂ ਕਿਹਾ ਸਾਡਾ ਘਰ ਡਿੱਗਣ ਵਾਲਾ, ਛੱਤਾਂ ਬਦਲਣੀਆਂ, ਤੂੰ ਪੈਸੇ ਸਾਡੇ ਦੇ ਦੇ, ਇਕੱਠੇ ਹੋ ਗਏ। ਕਹਿੰਦੇ ਕਾਹਦੇ ਪੈਸੇ ਦੇਵਾਂ? ਕਹਿੰਦੇ ਕੋਈ ਪੈਸੇ ਪੁੱਛ ਨਹੀਂ ਦੇਣਾ। ਅਸੀਂ ਚੁੱਪ ਕਰ ਗਏ ਉਦੋਂ। ਇਹਨੇ ਕਿਤੇ ਹੁਣ ਮੰਗੇ ਤੇ ਹੁਣ ਫਿਰ ਲੜਾਈ ਪੈ ਗਈ।
ਵੀ ਮਤਲਬ ਆਪਣਾ ਹੱਕ ਮੰਗਣ ਲਈ ਲੜਾਈ ਲੜਾਈ ਹੋਈ ਹੈ।
ਲੜਾਈ, ਹਾਂਜੀ।
ਤੇ ਕਿੰਨੇ ਕੁ ਪੈਸੇ ਲੈਣ ਵਾਲੇ ਸੀ ਉਹਨਾਂ ਵੱਲੀ?
ਉਹਨਾਂ ਨੇ 50,000 ਲੈਣ ਵਾਲਾ ਸਾਡਾ।
ਤਾਂ ਕੀ ਲੱਗਦਾ ਕਿ ਜਿਸ ਤਰ੍ਹਾਂ ਮੁੰਡੇ ਤੇ ਕੁੱਟਮਾਰ ਕੀਤੀ ਗਈ ਹੈ?
ਸਾਡਾ ਉਹ ਚੱਲ ਉਹ ਲਿਹਾਜ਼ ਹੀ ਹੈ, ਲੱਗਦੇ ਕੁਛ ਵੀ ਨਹੀਂ।
ਤੇ ਇੱਕ ਮੁੰਡੇ ਨੂੰ ਕੁੱਟਿਆ ਜਾਂ ਕਹਿੰਦਾ ਸੀ ਕਿ ਮੇਰਾ ਦੋਸਤ ਵੀ ਆ ਨਾਲ ਕੋਈ?
ਉਹਦੇ ਦੋਸਤ ਵੀ ਕੁੱਟਿਆ। ਦੂਜੇ ਦਿਨ ਉਹਦੇ ਦੋਸਤ ਦੀ 2:30 ਵਜੇ MC ਕੋਲੇ ਗਏ, ਉਹਨਾਂ ਨੇ ਮਾਫੀ ਨਹੀਂ ਦਿੱਤੀ ਉਹਨਾਂ ਨੂੰ ਵੀ। ਉਹ ਕਹਿੰਦੇ ਟਾਈਮ ਰੱਖ ਲਓ, ਤੇ ਉਹਨਾਂ ਦੀ ਲੱਤਾਂ ਤੋੜੀਆਂ, ਉਹ ਗੁੱਜੀ ਸੱਟਾਂ ਇੱਟਾਂ ਨਾਲ ਬਹੁਤ ਮਾਰੇ ਵਿਚਾਰੇ। ਉਹ ਹੋਈ ਤਾਂ ਸਾਡੇ ਪਿੱਛੇ ਹੀ ਲੜਾਈ ਉਹਨਾਂ ਦੀ। ਉਹਨਾਂ ਦਾ ਭਰਾ ਆ ਗਿਆ ਸੀ ਜਦ, ਉਹਨੂੰ ਮੋੜ ਕੇ ਲੈ ਗਏ। ਉਹਨਾਂ ਨੂੰ ਤਾਂ ਚੰਗੀ ਮਾੜੀ ਕਹੀ ਨਹੀਂ ਨਾ ਕਿਸੇ ਨੂੰ, ਡੇਰੇ ਵਾਲਿਆਂ ਨੇ ਕੋਈ ਚੰਗੀ ਮਾੜੀ ਮੁੰਡੇ ਨੇ ਗਾਲ ਨਹੀਂ ਕੱਢੀ, ਇਹਨੇ ਕੁਛ ਨਹੀਂ ਕੱਢੀ। ਉਹਦੀ ਮੰਮੀ ਮਾਫੀ ਮੰਗਣ ਗਈ, ਚੱਲ ਜਿਹੜਾ ਰਾਤ ਹੋ ਗਿਆ ਹੋ ਗਿਆ, ਜਿਹੜਾ ਕੁਛ ਹੋ ਗਿਆ, ਤੇ ਤੁਸੀਂ ਹੁਣ ਆਪਣਾ ਮਾਮਲਾ ਉਹ ਕਰ ਦਿਓ। ਉਹਨਾਂ ਨੇ ਫੇਰ ਵੀ ਲੱਤਾਂ ਤੋੜਤੇ ਆਉਂਦੀ।
ਤਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੁੰਡੇ ਤੇ ਸੱਟਾਂ ਵੱਜੀਆਂ ਜਾਂ?
ਤੇ ਉਹਨਾਂ ਨੇ ਫੋਨ ਕੀਤਾ ਮੈਨੂੰ ਰਾਤ ਨੂੰ 9 ਵਜੇ ਦਾ ਟਾਈਮ ਸੀ। ਫਿਰ ਮੈਂ ਦਵਾ ਦਵ ਗਈ ਉੱਧਰ, ਦੂਰ ਸੀ, ਗਲੀਆਂ ਵਿੱਚ ਪੈ ਕੇ ਗਈ। ਫਿਰ ਦੇਖਿਆ ਜਾ ਖੂਨਮ ਖੂਨ, ਬੁਰਾ ਹਾਲ ਇਹਦਾ, ਅੰਦਰ ਲਕੋ ਕੇ ਬਿਠਾਇਆ ਹੋਇਆ ਸੀ। ਉਹ ਕਹਿੰਦੀ ਭੈਣੇ ਲੈ ਜਾ ਆਪਦੇ ਮੁੰਡੇ ਨੂੰ, ਜਮਾ ਮਾਰ ਦੇਣਗੇ ਉਹ।
ਇਸ ਮਾਮਲੇ ਦਾ ਉਹਨਾਂ ਦੇ ਪਰਿਵਾਰ ਨਾਲ ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਕੀ ਉਹਨਾਂ ਦਾ ਜਵਾਬ ਸੀ?
ਨਹੀਂ ਜੀ, ਅਸੀਂ ਨਹੀਂ ਕੀਤੀ ਉਹਨਾਂ ਨਾਲ। ਉਹਨਾਂ ਨੇ ਕਰਨੀ ਚਾਹੀਦੀ ਨਾ, ਮੁੰਡੇ ਸੱਟਾਂ ਮਾਰ ਕੇ ਨਹੀਂ ਆਉਣਾ ਚਾਹੀਦਾ ਸੀ ਨਾ। ਜ਼ਿੰਦਗੀ ਦਾ ਸਾਡੇ ਤੇ ਇਹੀ ਮੁੰਡਾ ਸੀਗਾ, ਮੈਂ ਤੇ ਸਿਰ ਤੇ ਪਲਦੀ, ਨਾ ਪਿਓ ਸਿਰ ਤੇ ਨਾ ਕੋ ਸਿਰ ਤੇ, ਮੇਰੇ ਤਾਂ ਜਮਾ ਹੀ ਚਲਾ ਜਾਣਾ। ਉਹ ਤਾਂ ਜ਼ਮਾਨਤ ਲੈ ਕੇ ਆ ਜਾਣਾ ਸੀਗਾ ਜੇ ਮਰ ਜਾਂਦਾ ਤਾਂ। ਅਸੀਂ ਕਿੱਥੋਂ ਲਿਆਉਂਦੇ? ਸਾਨੂੰ ਕੋਈ ਗੱਲ ਸੀ ਤਾਂ ਦੱਸਦਾ, ਸ਼ੇਅਰ ਕਰਦਾ ਵੀ ਆਹ ਗੱਲ ਆਂਟੀ, ਆਹ ਗੱਲ, ਤੇਰਾ ਮੁੰਡਾ ਨਹੀਂ ਮੰਨਦਾ।
ਤਾਂ ਉਹਨੇ ਇੱਕ ਵਾਰ ਵੀ ਨਹੀਂ ਆ ਕੇ ਤੁਹਾਡੇ ਨਾਲ ਗੱਲਬਾਤ ਕੀਤੀ?
ਨਾ ਨਾ, ਇੱਕ ਵਾਰੀ ਵੀ ਨਹੀਂ ਗੱਲ ਕੀਤੀ ਮੇਰੇ ਕੋਲ, ਤੇ ਕੀਤੀ ਨਹੀਂ ਗੱਲ ਜਮਾ ਵੀ।
ਤੇ ਕੀ ਕੀ ਲੱਗਦਾ ਕਿ ਹੁਣ ਜਿਵੇਂ ਕਿ ਕਰੀਬ 8-9 ਦਿਨ ਹੋ ਚੁੱਕੇ ਹੈ ਤੇ ਸੱਟਾਂ ਵੱਜੀਆਂ, ਪੁਲਿਸ ਵੱਲੋਂ ਬਿਆਨ ਵੀ ਮੁੰਡੇ ਦੇ ਕਹਿਣ ਦੇ ਮੁਤਾਬਕ ਲਿੱਤੇ ਜਾ ਚੁੱਕੇ ਹੈ।
ਹਾਂਜੀ।
ਕੀ ਲੱਗਦਾ ਕਿ ਪੁਲਿਸ ਵੱਲੋਂ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ?
ਪੁਲਿਸ ਨਾਲ ਜਾਂ ਤਾਂ ਉਹਨਾਂ ਨੇ ਪੈਸੇ ਧੱਕਤੇ ਹੋਣੇ ਜਾਂ ਸਿਫਾਰਸ਼ ਪਾਤੀ, ਇਹੀ ਲੱਗਦਾ ਸਾਨੂੰ ਤਾਂ, ਜਿਹੜੀ ਕੋਈ ਕਾਰਵਾਈ ਨਹੀਂ ਹੋ ਰਹੀ।
ਸਿਫਾਰਸ਼ ਕਿਹਦੀ ਹੋ ਸਕਦੀ ਹੈ, ਤੁਹਾਨੂੰ ਲੱਗਦਾ ਕੋਈ?
ਪਿੰਡ ਉਹ MC ਨਾਲ ਰਹਿੰਦਾ, ਪਿੰਡ ਦੇ MC ਨਾਲ, ਕਾਕਾ MC ਜਿਹੜੇ।
ਕੌਣ? ਅੱਛਾ।
ਉਹਨਾਂ ਨਾਲ ਹੀ ਰਹਿੰਦਾ, ਉਹਨਾਂ ਨਾਲ ਹੀ ਲੜਾਈ ਹੋਈ ਸਾਡੀ, ਉਹਦੇ ਛੋਟੇ ਭਰਾ ਨਾਲ ਸੀਗੀ, ਉਹਨਾਂ ਦੀ ਦੁਕਾਨ ਤੇ ਹੋਈ ਲੜਾਈ।
ਕਾਕੇ MC ਨਾਲ ਉਹਨਾਂ ਦਾ ਕੀ ਤਾਲੁਕਾਤ ਹੈ?
ਤਾਲੁਕ ਇਹ ਆਈ ਬਹਿੰਦੇ ਉੱਠਦੇ ਹੀ ਹੈ।
ਤੇ ਜੇ ਪਿੰਡ ਦਾ MC ਹੈ ਤਾਂ ਉਹਦਾ ਹੱਕ ਬਣਦਾ ਤੁਹਾਡੇ ਨਾਲ ਵੀ ਖੜਨ ਦਾ, ਤੁਹਾਡਾ ਕਿਉਂ ਨਹੀਂ ਸਾਥ?
ਨਹੀਂ, ਉਹ ਸਾਨੂੰ ਕਹਿੰਦਾ, ਮੈਂ ਕਹਿੰਦਾ, ਉਹ ਕਹਿੰਦਾ, ਉਹ ਬੋਲਿਆ MC ਨੂੰ ਮੈਂ ਫੋਨ ਲਾਇਆ, ਮੈਂ ਕਿਹਾ ਕਾਕੇ ਨਾ ਤੂੰ ਸਾਡੀ ਕਰ ਨਾ ਉਹ ਉਹਨਾਂ ਦੀ ਕਰ। ਉਹ ਕਹਿੰਦਾ ਨਾ ਕਿ ਕਹਿੰਦਾ ਤੇਰੇ ਮੁੰਡੇ ਦੀ ਗਲਤੀ, ਸਾਡੀ ਦੁਕਾਨ ਤੇ ਲੱਫੜ ਮਾਰਿਆ। ਮੈਂ ਕਿਹਾ ਬਾਹਰ ਮਾਰਿਆ, ਮੈਨੂੰ ਪਤਾ ਨਹੀਂ ਸੀਗਾ। ਕਹਿੰਦਾ ਬਾਹਰ ਮਾਰਿਆ। ਮੈਂ ਕਿਹਾ ਨਹੀਂ, ਬਾਹਰ ਮਾਰੇ ਲੱਫੜ। ਉਹ ਕਹਿੰਦਾ ਸਾਲਾ ਲੱਗਦਾ ਸਾਡੀ ਦੁਕਾਨ ਤੇ ਆ ਕੇ ਲੜਾਈਆਂ ਕਰਦਾ, ਬਾਹਰ ਦੇ ਬੰਦੇ ਆ ਕੇ ਨਹੀਂ ਤਾਂ ਸਾਡੇ ਜੇ ਰੋਬ ਜਮਾਉਂਦੇ, ਤੇ ਚੱਕੋ ਸਮਾਨ ਇੱਥੋਂ। ਮੈਨੂੰ ਧਮਕੀ ਦਿੱਤੀ ਇਹ ਗੱਲ ਦੀ।
ਅੱਛਾ, ਤੁਹਾਨੂੰ ਦਿੱਤੀ ਹੈ?
ਹਾਂਜੀ, ਆ ਕਿਸੇ ਦੇ ਘਰੇ ਬੈਠੇ ਨੇ ਅਸੀਂ, ਕਹਿੰਦਾ ਚੱਕੋ ਸਮਾਨ, ਸਾਲੇ ਲੱਗਦਾ ਕਿ ਸਾਡੀ ਦੁਕਾਨ ਤੇ ਵੜ ਕੇ ਤੇ ਨਾਲ ਤਾਂ ਲੜਾਈਆਂ ਕਰਦੇ ਤੇ ਨਾਲੇ ਕੀ ਕਹਾਂ ਸਾਡੇ ਤੇ ਰੋਬ ਜਮਾਉਂਦੇ।
ਤੇ ਹੁਣ ਮੁੰਡੇ ਤੇ ਜਿਵੇਂ ਸੱਟਾਂ ਵੱਜੀਆਂ, ਤੁਹਾਡੇ ਘਰ ਦੀ ਰੋਟੀ ਫਿਰ ਕਿਵੇਂ ਚੱਲਦੀ ਹੈ?
ਸਾਡੇ ਸਿਰ ਤੇ ਇਹਦੇ ਸਿਰ ਤੇ ਹੀ ਚੱਲਦੀ ਸਾਡੇ ਤੇ ਰੋਟੀ, ਹੁਣ ਪਿਆ ਘਰ, ਕੀ ਕਰੀਏ ਫਿਰ?
ਤੇ ਡਾਕਟਰ ਨੇ ਕਿੰਨੇ ਦਿਨ ਦਾ ਦੱਸਿਆ ਵੀ ਕਿ ਕਿੰਨਾ ਚਿਰ ਲੱਗੂਗਾ ਇਹਨੂੰ ਠੀਕ ਹੋਣ ਨੂੰ?
ਇਹਨੂੰ ਲੱਗ ਜੂਗਾ ਮਹੀਨਾ 15 ਦਿਨ ਕਹਿੰਦਾ ਲੱਗਣਗੇ, ਹੌਲੀ ਹੌਲੀ ਠੀਕ ਹੋਊਗਾ ਕਹਿੰਦਾ।
ਤੇ ਫਿਰ ਰੋਟੀ ਕਿਵੇਂ ਚੱਲੇਗੀ ਤੁਹਾਡੀ ਇੱਕ ਮਹੀਨਾ?
ਹੁਣ ਦੇਖੋ ਜਾਓ ਕਿਵੇਂ, ਚਲੋ ਪਰਮਾਤਮਾ ਦਾ ਆਸਰਾ, ਕੀ ਕਰੀਏ ਫਿਰ ਰੋਟੀ ਦਾ ਵੀ। ਘਰ ਸਾਡਾ ਢਾਇਆ ਪਿਆ, ਬਣਾਉਣ ਵਾਲਾ ਇਹਦੇ ਸਿਰ ਤੇ ਹੀ ਸੀਗਾ ਅਸੀਂ ਤਾਂ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਨੂੰ ਔਰ ਲੋਕਲ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਸਰਕਾਰ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਇਹ ਤਾਂ ਕੱਲ ਨੂੰ ਫੇਰ ਮਾਰਨਗੇ, ਇਹਨਾਂ ਦਾ ਖਤਰਾ ਸਾਨੂੰ। ਇਹ ਤਾਂ ਅੱਜ ਕੁੱਟਿਆ ਤਾਂ ਕਹਿੰਦੇ ਨੇ ਕੁਛ ਨਹੀਂ ਬਣਿਆ, ਫੇਰ ਢਾਣਗੇ ਇਹਨੂੰ ਮੁੰਡੇ ਨੂੰ। ਮੈਨੂੰ ਤਾਂ ਇਹੀ ਹੈ ਨਾ ਕਮਾਉਣ ਵਾਲਾ, ਇਹਨੂੰ ਫੇਰ ਕੁੱਟਣਗੇ ਉਹ ਤੋਂ ਲਿਆ ਕੇ ਬੰਦੇ। ਇੱਕ ਮੋਬਾਈਲ ਵੀ ਲੈ ਕੇ ਕੱਢ ਕੇ ਨਹੀਂ ਇਹਦਾ ਕੁੱਟਿਆ ਇਹਨਾਂ ਨੇ, ਉਹਨਾਂ ਦੇ ਘਰ ਜਾ ਕੇ ਕੁੱਟਿਆ ਤੇ ਮੋਬਾਈਲ ਵੀ ਲੈ ਕੇ ਕੱਢ ਕੇ। ਮੈਂ ਦੇਖਿਆ ਖੁਦ 50-100 ਬੰਦੇ ਮਗਰ ਸੀ ਉਹਦੇ ਮੁੰਡੇ ਦੇ।
ਵੀ ਜੀ, ਪੰਜਾਬ ਸਰਕਾਰ ਤੋਂ ਔਰ ਲੋਕਲ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਜਿਨ੍ਹਾਂ ਨੇ ਸੱਟਾਂ ਮਾਰੀਆਂ ਸਾਡੇ ਤੇ ਸਾਨੂੰ ਉਹਨਾਂ ਤੋਂ ਖਤਰਾ ਹੈ, ਤੇ ਜੇ ਉਹਨਾਂ ਦੇ ਵੀ ਝਰੀਟ ਨਹੀਂ ਵੱਜਣੀ ਚਾਹੀਦੀ ਨਾ ਸਾਡੇ ਮੁੰਡੇ ਦੇ, ਉਹਨਾਂ ਦੇ ਜ਼ਿੰਮੇ ਪਵਾਂਗੇ ਅਸੀਂ। ਸਾਨੂੰ ਡਰ ਹੈ ਉਹਨਾਂ ਤੋਂ ਪੂਰਾ।
ਤੁਹਾਨੂੰ ਹਜੇ ਵੀ ਡਰ ਲੱਗਦਾ ਹੈ ਕਿ?
ਹਾਂ, ਡਰ ਲੱਗਦਾ ਉਹਨਾਂ ਦੇ। ਅੱਜ ਕੱਲ ਇੰਨੇ ਮੁੰਡੇ ਪਰਸੋਂ ਤੋਂ ਚੜਾ ਕੇ ਲਿਆਏ ਇੰਨੇ ਮੁੰਡੇ, ਫਿਰ ਵੀ ਲਿਆ ਸਕਦੇ, ਸਾਨੂੰ ਡਰ ਹੈ ਉਹਨਾਂ ਤੋਂ। ਕੋਈ ਜੀ ਵੀ ਸਾਡੇ ਘਰ ਨਹੀਂ ਫਟ ਗਿਆ, ਚਲ ਕੋਈ ਤੁਹਾਡੇ ਮੁੰਡੇ ਦੇ ਲੱਗ ਗਈ, ਚਲ ਗਲਤੀ ਨਾਲ ਕੁਝ ਵੀ ਹੋ ਗਿਆ, ਕੋਈ ਵੀ ਨਹੀਂ ਆਇਆ ਸਾਡੇ ਘਰ, ਨਾ ਕੋਈ ਹਸਪਤਾਲ ਮਗਰ ਗਿਆ ਨਾ ਕੋਈ ਆਇਆ। ਜਿਹੜੇ ਅਸੀਂ ਸਾਨੂੰ ਖਤਰਾ ਉਹਨਾਂ ਤੋਂ।
ਕੌਣ ਕੌਣ ਬੰਦੇ, ਕਿੰਨੇ ਬੰਦੇ ਸੀ, ਕੋਈ ਆਈਡੀਆ ਹੈਗਾ?
ਸੀਗੇ 50-60 ਬੰਦੇ ਸੀਗੇ, ਚਾਹੇ ਕੁਛ 10 ਇੱਕ ਬੰਦਿਆਂ ਨੂੰ ਜਾਣਦੇ ਇੱਥੋਂ ਦੇ ਨੂੰ ਤੇ ਬਾਕੀਆਂ ਨੂੰ ਨਹੀਂ ਜਾਣਦੇ। ਅਸੀਂ ਬਾਹਰੋਂ ਮੰਗਾਏ ਸੀ ਇਹਨਾਂ ਨੇ ਬੰਦੇ।
ਤੇ ਜੇ ਆਉਣ ਵਾਲੇ ਭਵਿੱਖ ਦੇ ਵਿੱਚ ਫਿਰ ਕੋਈ ਉਨੀਕੀ ਕਰਦੇ ਫਿਰ?
ਫਿਰ ਸਾਨੂੰ ਖਤਰਾ ਪੂਰਾ ਇਹਨਾਂ ਤੋਂ, ਪੂਰਾ ਖਤਰਾ ਇਹਨਾਂ ਤੋਂ, ਡਰ ਹੈ।
ਇਹਨਾਂ ਦੇ ਜੁੰਮੇ ਲੱਗਾਂਗੇ ਜੇ ਝਰੀਟ ਵੱਜ ਗਈ ਸਾਡੇ ਜਵਾਕਾਂ ਦੇ, ਉਹ ਉਧਰਲੇ ਘਰ ਵਾਲਿਆਂ ਦੇ ਵੱਜ ਗਈ ਜਾਂ ਸਾਡੇ ਵੱਜ ਗਈ, ਅਸੀਂ ਤੇ ਇਹਨਾਂ ਦੇ ਜੁੰਮੇ ਪਵਾਂਗੇ।
ਕੀ ਨਾਮ ਹੈ ਜੀ ਤੁਹਾਡਾ?
ਬਲਵੀਰ ਕੌਰ।
ਮਨਪ੍ਰੀਤ ਦੇ ਕੀ ਲੱਗਦੇ ਹੋ?
ਮੰਮੀ ਆ ਜੀ।
ਮਨਪ੍ਰੀਤ ਦੇ ਜਿਵੇਂ ਸੱਟਾਂ ਵੱਜੀਆਂ, ਗੱਲਬਾਤ ਹੋਈ ਹੈ, ਮੁੰਡਾ ਕਹਿੰਦਾ ਕਿ ਜਦੋਂ ਮੈਨੂੰ ਪ੍ਰਵੀਨ ਨੇ ਆਪ ਮੇਰੇ ਵੱਡੇ ਭਰਾ ਨੂੰ ਬੁਲਾਇਆ ਸੀ ਤਾਂ ਮੇਰੇ ਭਰਾ ਨੂੰ ਵੀ ਚਪੇੜੇ ਮਾਰੇ ਗਏ ਆ। ਉਸ ਨੂੰ ਲੈ ਕੇ ਕੀ ਲੱਗਦਾ ਕਿ ਕੀ ਧੱਕਾ ਮੁੱਕੀ ਹੋਈ ਹੈ, ਕੀ ਕੁੱਟਮਾਰ ਹੋਈ ਹੈ?
ਜੀ ਦੁਕਾਨ ਤੇ ਹੋਈ ਸੀ, ਪ੍ਰਵੀਨ ਨੇ ਵੀ ਵੱਡੇ ਭਾਈ ਨੂੰ ਮਨਪ੍ਰੀਤ ਦੇ ਨੂੰ ਸੱਦਿਆ ਸੀਗਾ ਤੇ ਵੀ ਉੱਥੇ ਮੈਂ ਆਪ ਵੀ ਮਿੰਨਤ ਕੱਢਣ ਚਲੀ ਗਈ ਆ ਵੀ ਚੱਲ ਕੋਈ ਗੱਲ ਨਹੀਂ, ਇੱਥੇ ਹੀ ਛੱਡ ਦਿਓ ਗੱਲ। ਤੇ ਜੀ ਉਹ ਸਾਡੇ ਮਗਰ ਬਹੁਤ ਜ਼ਿਆਦਾ ਬੰਦੇ ਲੈ ਕੇ ਤੇ ਘਰੇ ਆ ਗਏ ਆ। ਘਰੇ ਪ੍ਰਵੀਨ ਦੇ ਵੀ ਮਾਰੀਆਂ, ਸਾਡੇ ਵੀ ਮਾਰੀਆਂ, ਮੈਨੂੰ ਵੀ ਧੱਕੇ ਮਾਰੇ। ਮੈਂ ਕੈਂਸਰ ਦਾ ਮਰੀਜ਼ ਆ, ਸਾਨੂੰ ਇਹਨਾਂ ਤੋਂ ਖਤਰਾ ਹੈ ਕਾਕੇ ਕਿਆ ਤੋਂ।
ਤੁਸੀਂ ਜਦੋਂ ਦੁਕਾਨ ਤੇ ਗਏ ਆ, ਕਿੰਨੇ ਬੰਦੇ ਸੀਗੇ?
ਉੱਥੇ ਬੰਦੇ ਬਹੁਤ ਸੀ, ਜ਼ਿਮੀਂਦਾਰ ਹੀ ਸੀ ਸਾਰੇ।
ਕੋਈ ਲੋਕ
ਅਸੀਂ ਮਾਂ ਪੁੱਤ ਹੀ ਸੀਗੇ ਜਾਂ ਪ੍ਰਵੀਨ ਸੀਗਾ।
ਬੰਦੇ ਜਾਣਦੇ ਕੌਣ ਆ, ਕਿੱਥੋਂ ਦੇ ਸੀਗੇ, ਕੋਈ ਪਤਾ ਲੱਗਿਆ?
ਉਹ ਮਹੱਲੇ ਦੇ ਹੀ ਸੀਗੇ, ਮੈਂ ਜਾਣਦ ਕੋਈ ਨਹੀਂ ਇੰਨਾ।
ਕੀ ਲੱਗਦਾ ਕਿ ਹੁਣ ਮੁੰਡੇ ਤੇ ਜਿਹੜੀ ਕੁੱਟਮਾਰ ਹੋਈ ਹੈ, ਜਿਸ ਤਰ੍ਹਾਂ ਕਿ ਦੱਸਿਆ ਮੁੰਡੇ ਤੇ ਸੱਟਾਂ ਕਾਫੀ ਵੱਜੀਆਂ, ਤਾਂ ਲੱਗਦਾ ਹੁਣ ਮੁੰਡੇ ਨੂੰ ਹੁਣ ਦੁਬਾਰਾ ਵੀ ਵਾਰਦਾਤ ਹੋ ਸਕਦੀ ਹੈ, ਫਿਰ ਕੀ ਮੰਗ ਕਰਦੇ ਹੋ?
ਹਾਂਜੀ। ਹਾਂਜੀ, ਵੀ ਅਸੀਂ ਇਹੀ ਚਾਹੁੰਦੇ ਆ ਵੀ ਦੁਬਾਰਾ ਜਦੋਂ ਸਾਨੂੰ ਖਤਰਾ ਹੈ ਤੇ ਵੀ ਸਾਨੂੰ ਇਨਸਾਫ ਚਾਹੀਦਾ। ਸਾਡੀ ਸੁਣਵਾਈ ਨਹੀਂ ਹੋਈ ਇਹ ਤੋਂ ਪਹਿਲਾਂ। ਅਸੀਂ 6 5 ਦਿਨ 6 ਦਿਨ ਅਸੀਂ ਹਸਪਤਾਲ 'ਚ ਵੀ ਰਹੇ ਆਏ, 3 ਦਿਨ ਸਾਨੂੰ ਘਰੇ ਆਇਆਂ ਨੂੰ ਵੀ ਹੋ ਗਏ ਆ।
ਕੀ ਲੱਗਦਾ ਕਾਹਤੋਂ ਨਹੀਂ ਸੁਣਵਾਈ ਕੀਤੀ ਜਾ ਰਹੀ?
ਜੀ ਉਹਨਾਂ ਦੀ ਪਾਵਰ ਹੈ ਤੇ ਪੈਸਾ ਉਹਨਾਂ ਕੋਲੇ। ਅਸੀਂ ਤਾਂ ਮੁੰਡਾ ਮੇਰਾ ਰਕਸ਼ਾ ਚਲਾਉਂਦਾ ਸੀਗਾ, ਉਹੀ ਕਮਾ ਕੇ ਲਿਆਉਂਦਾ ਸੀਗਾ, ਉਹੀ ਅਸੀਂ ਸ਼ਾਮ ਨੂੰ ਰੋਟੀ ਬਣਾਉਂਦੇ ਸੀਗੇ।
ਤੇ ਹੁਣ ਫਿਰ ਤੁਹਾਡੀ ਰੋਜੀ ਰੋਟੀ ਕਿਵੇਂ ਚੱਲੇਗੀ, ਕਿਉਂਕਿ ਮੁੰਡਾ ਹੁਣ ਤਾਂ ਇਸ ਟਾਈਮ ਮੰਜੇ ਤੇ ਪਿਆ ਵਾ।
ਤੇ ਉਹ ਤਾਂ ਹੁਣ ਮੰਜੇ ਤੇ ਪਿਆ ਜੀ। ਹੁਣ ਸਾਡੇ ਤਾਂ ਰੋਟੀ ਵੀ ਉੱਥੇ ਹਸਪਤਾਲ ਚ ਆਂਢ ਗੁਆਂਢ ਘੱਲਦਾ ਰਿਹਾ।
ਤੇ ਹੁਣ ਰੋਟੀ ਤੁਹਾਡੀ ਕਿਵੇਂ ਚੱਲੇਗੀ ਫਿਰ?
ਤੇ ਫਿਰ ਉਹੀ ਤਾਂ ਹੁਣ ਇਨਸਾਫ ਤਾਂ ਹੀ ਮੰਗਦੇ ਆ ਜੀ।
ਕੀ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੀ ਕੋਈ ਗਰੀਬਾਂ ਦੀ ਸੁਣੀ ਜਾਵੇ, ਕੋਈ ਇਨਸਾਫ ਮਿਲੇ ਸਾਨੂੰ। ਵੀ ਇਸ ਤਰ੍ਹਾਂ ਤਾਂ ਫਿਰ ਜੇ ਜਿਹਦੇ ਚ ਪਾਵਰ ਹੈ ਉਹ ਗਰੀਬਾਂ ਨੂੰ ਹਰੇਕ ਹੀ ਕੁੱਟ ਕੇ ਘਰੇ ਚਲਿਆ ਜਾਊ। ਉਧਰ ਵੀ ਸਾਡਾ ਘਰ ਸੀਗਾ, ਉਧਰ ਜਿਹੜਾ ਆ ਮੁੰਡੇ ਦੇ ਸੱਟਾਂ ਵੱਜੀਆਂ ਮਨਪ੍ਰੀਤ ਦੇ, ਉਹ ਉਧਰ ਇਹਨੂੰ ਇਕੱਲੇ ਨੂੰ 50 ਬੰਦਿਆਂ ਨੇ ਘੇਰਿਆ। ਤੇ ਜਿਹੜੇ ਨੰਬਰਦਾਰ ਆ, ਗੀਤੂ ਨੰਬਰਦਾਰ, ਉਹਨੇ ਵੀ ਜਾਣੀ ਆਇਆ ਭੱਜ ਕੇ, ਫੇਰ ਇਹ ਛੱਡ ਕੇ ਭੱਜੇ ਆ। ਹੋ ਸਕਦਾ ਉਹਨਾਂ ਦੀ ਮਿਥੀ ਸੀਗੀ ਵੀ ਮਾਰ ਕੇ ਜਾਵਾਂਗੇ, ਕਰਮਾਂ ਨਾਲ ਬਚ ਗਿਆ ਮੇਰਾ ਮੁੰਡਾ।